ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਜੇਕਰ ਸਾਡੇ ਚੈਨਲ ਦੇ ਉੱਪਰ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਜੇ ਵੀਡੀਓ ਚੰਗੀ ਲੱਗਦੀ ਹੈ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਅੱਜ ਦੀ ਵੀਡੀਓ ਉਹਨਾਂ ਵੀਰਾਂ ਵਾਸਤੇ ਖਾਸ ਹੋਣ ਵਾਲੀ ਆ ਜਿਨ੍ਹਾਂ ਦੀ ਇਹ ਸ਼ਿਕਾਇਤ ਰਹਿੰਦੀ ਆ ਵੀ ਜਿਹੜੀ ਸਾਡੀ ਮਿੱਟੀ ਆ ਉਹ ਚੰਗੀ ਨਹੀਂ ਹੈਗੀ, ਸਾਡੀ ਮਿੱਟੀ ਰੇਤਲੀ ਆ, ਸਾਡੀ ਮਿੱਟੀ ਦੇ ਵਿੱਚ ਰੋੜ ਆ, ਜਾਂ ਜਿਹੜੀ ਸਾਡੀ ਮਿੱਟੀ ਆ ਉਹ ਚੀਕਣੀ ਆ। ਇਸ ਵੀਡੀਓ ਦੇ ਵਿੱਚ ਉਹਨਾਂ ਦੀ ਪ੍ਰੋਬਲਮ ਦਾ ਹੱਲ ਲੈ ਕੇ ਆਏ ਆ। ਵਰਤੀ ਹੋਈ ਤਕਨੀਕ ਆ, ਮੈਂ ਪਹਿਲਾਂ ਇਹਨੂੰ ਆਪਦੇ ਉੱਪਰ ਲਾਗੂ ਕੀਤਾ, ਉਸ ਤੋਂ ਬਾਅਦ ਜੇ ਸਫਲ ਹੋਈ ਤਾਂ ਆਪਾਂ ਇਹਨੂੰ ਅਪਲੋਡ ਕਰਾਂਗੇ ਵੀਡੀਓ ਨੂੰ, ਨਹੀਂ ਨਹੀਂ ਕਰਦੇ। ਜਿਹੜੀ ਸਕੀਮ ਸੀਗੀ, ਜਿਹੜਾ ਫਾਰਮੂਲਾ ਸੀਗਾ, ਉਹ ਬਿਲਕੁਲ ਸਫਲ ਹੋਇਆ। ਆਜੋ ਹੁਣ ਤੁਹਾਨੂੰ ਫਾਰਮੂਲੇ ਬਾਰੇ ਦੱਸਦੇ ਹਾਂ। ਜਿਹੜੀ ਵੀ ਤਰ੍ਹਾਂ ਦੀ ਆਪਾਂ ਸਬਜ਼ੀ ਲਾਉਣੀ ਚਾਹੁੰਦੇ ਆ, ਉਹ ਸਾਰੀ ਸਬਜ਼ੀ ਸਫਲ ਹੋਊਗੀ ਇਸ ਫਾਰਮੂਲੇ ਦੇ ਨਾਲ। ਹੁਣ ਇਸ ਦੇ ਵਾਸਤੇ ਜਿਹੜੀਆਂ ਜਿਹੜੀਆਂ ਚੀਜ਼ਾਂ ਦੀ ਆਪਾਂ ਨੂੰ ਜ਼ਰੂਰਤ ਆ, ਆਜੋ ਤੁਹਾਨੂੰ ਦਿਖਾਉਣੇ ਆ। ਪਹਿਲੇ ਨੰਬਰ ਤੇ ਤਾਂ ਚਾਹੀਦੀਆਂ ਘਰ ਦੀਆਂ ਪਾਥੀਆਂ, ਜਿਹੜੀਆਂ ਪਸ਼ੂਆਂ ਦੇ ਗੋਹੇ ਤੋਂ ਬਣਦੀਆਂ। ਇਹ ਪਾਥੀਆਂ 6 ਜਾਂ 7 ਮਹੀਨੇ ਪੁਰਾਣੀਆਂ ਹੋਣੀਆਂ ਚਾਹੀਦੀਆਂ, ਨਵੀਂ ਪਾਥੀ ਨਹੀਂ ਹੋਣੀ ਚਾਹੀਦੀ। ਇਹ ਨਾ ਹੋਵੇ ਵੀ 15 ਦਿਨ ਪਹਿਲਾਂ ਆਪਾਂ ਪਾਥੀ ਪੱਥੀ ਆ, ਉਹਨੂੰ ਆਪਾਂ ਇਸ ਫਾਰਮੂਲੇ ਦੇ ਵਿੱਚ ਯੂਜ਼ ਕਰਦੇ ਆ, ਕਿਉਂਕਿ ਜਿਹੜੀ ਨਵਾਂ ਗੋਹਾ ਹੁੰਦਾ ਉਹਦੇ ਨਾਲ ਫੰਗਸ ਦੀ ਪ੍ਰੋਬਲਮ ਜ਼ਿਆਦਾ ਹੁੰਦੀ ਆ, ਧਾਤਾਂ ਦੀ ਕਮੀ ਹੁੰਦੀ ਆ ਨਵੀਂ ਖਾਦ ਕਰਕੇ। ਦੂਸਰੇ ਨੰਬਰ ਤੇ ਚਾਹੀਦੀ ਆ ਤੂੜੀ, ਜਿਹੜੀ ਆਪਾਂ ਪਸ਼ੂਆਂ ਨੂੰ ਖਾਣ ਵਾਸਤੇ ਪਾਉਣੇ ਆ। ਤੇ ਤੀਸਰੇ ਨੰਬਰ ਤੇ ਚਾਹੀਦੀ ਆ ਫਟਕੜੀ। ਫਟਕੜੀ ਆ ਤੁਸੀਂ ਮੇਰੇ ਹੱਥ ਦੇ ਉੱਪਰ ਦੇਖ ਸਕਦੇ ਹੋ, ਇਹ ਬਾਜ਼ਾਰ ਦੇ ਵਿੱਚੋਂ ਲੈ ਕੇ ਆਂਦੀ ਸੀ ਆਪਾਂ ਡੈਮੋ ਦੇ ਤੌਰ ਤੇ। ਇਹ ਇਸ ਤਰ੍ਹਾਂ ਦੀ ਵੀ ਹੁੰਦੀ ਆ, ਪਰ ਆਪਾਂ ਜਿਹੜੀ ਫਟਕੜੀ ਆ ਉਹਨੂੰ ਪੀਸ ਲਿਆ। ਆਹ ਜਿਹੜੀ ਫਟਕੜੀ ਪੀਸੀ ਹੋਈ ਆ, ਆਹ ਤੁਸੀਂ ਮੇਰੇ ਹੱਥ ਦੇ ਉੱਪਰ ਦੇਖ ਸਕਦੇ ਆ, ਇਹ ਫਟਕੜੀ ਚਾਹੀਦੀ ਆ। ਉਸ ਤੋਂ ਬਾਅਦ ਚਾਹੀਦਾ ਆਪਾਂ ਨੂੰ ਚੂਨਾ, ਜਿਹੜਾ ਘਰਾਂ ਦੇ ਵਿੱਚ ਅਕਸਰ ਆਪਾਂ ਯੂਜ਼ ਕਰਦੇ ਆ, ਕਲੀ ਜਿਹਨੂੰ ਕਹਿੰਦੇ ਆ, ਇਹ ਚੂਨਾ ਚਾਹੀਦਾ। ਉਸ ਤੋਂ ਬਾਅਦ ਗੁੜ ਦਾ ਘੋਲ। ਗੁੜ ਦਾ ਘੋਲ ਕਿਸੇ ਬੋਤਲ ਦੇ ਵਿੱਚ ਪਾ ਕੇ ਇਹਨੂੰ ਘੋਲ ਕੇ ਰੱਖ ਲਓ। 2 ਲੀਟਰ, 3 ਲੀਟਰ, ਜਿੰਨਾ ਵੀ ਤੁਹਾਨੂੰ ਜ਼ਰੂਰਤ ਹੈਗੀ ਆ, ਓਨਾ ਜਿਹੜਾ ਗੁੜ ਦਾ ਘੋਲ ਆ ਉਹ ਤੁਸੀਂ ਆਪਦੀ ਕਪੈਸਿਟੀ ਦੇ ਹਿਸਾਬ ਨਾਲ ਜਿੰਨਾ ਤੁਹਾਨੂੰ ਜ਼ਰੂਰਤ ਹੁੰਦੀ ਆ ਉਹ ਘੋਲ ਕੇ ਰੱਖ ਲਓ। ਗੁੜ ਦਾ ਘੋਲ ਤਿਆਰ ਆ। ਉਸ ਤੋਂ ਬਾਅਦ ਚਾਹੀਦੀ ਆ ਕਿਸੇ ਵੀ ਪ੍ਰਕਾਰ ਦੀ ਜਿਹੜੀ ਸਬਜ਼ੀ ਆ, ਜਿਹੜੀ ਆਪਾਂ ਗਾਰਡਨ ਦੇ ਵਿੱਚ, ਖੇਤ ਦੇ ਵਿੱਚ ਲਾਉਣਾ ਚਾਹੁੰਦੇ ਆ। ਅੱਜ ਆਪਾਂ ਤੁਹਾਨੂੰ ਕੱਦੂ ਦੇ ਬੀਜ ਲਾ ਕੇ ਦਿਖਾਵਾਂਗੇ। ਇਹਦੇ ਵਿੱਚ ਕੱਦੂ ਦੇ ਬੀਜ ਜਿਵੇਂ ਇਸ ਦੇ ਵਿੱਚ ਲਾਵਾਂਗੇ, ਸਾਰੇ ਸਫਲ ਹੋਣਗੇ। 101% ਜਿਹੜੇ ਬੀਜ ਆ ਸਾਰੇ ਉੱਗਰਨਗੇ। ਕੋਈ ਰੇਹ ਸਪਰੇਅ ਦੀ 3-4 ਮਹੀਨੇ ਇਹਦੇ ਵਿੱਚ ਜ਼ਰੂਰਤ ਨਹੀਂ ਹੈਗੀ। ਮਿੱਟੀ ਚਾਹੇ ਜਿੰਨੀ ਮਰਜ਼ੀ ਮਾੜੀ ਆ, ਇਸ ਪਾਥੀ ਦੇ ਵਿੱਚ ਜਿਹੜਾ ਵੀ ਬੀਜ ਲਾਤਾ ਸਾਰਾ ਫਲ ਦੇਊਗਾ, ਵਧੀਆ ਬੂਟਾ ਆਊਗਾ, ਤੰਦਰੁਸਤੀ ਦੇ ਵਿੱਚ ਰਹੂਗਾ। ਬਸ ਕੀ ਆ, ਟਾਈਮ ਟੂ ਟਾਈਮ ਪਾਣੀ ਦਾ ਧਿਆਨ ਰੱਖੀ ਜਾਇਓ। ਹੁਣ ਜਿਹੜੀ ਸਾਰਿਆਂ ਨਾਲੋਂ ਇੰਪੋਰਟੈਂਟ ਗੱਲ ਆ ਉਹ ਇਹ ਆ ਵੀ ਲਾਉਣ ਦੀ ਤਕਨੀਕ ਆ, ਵੀ ਆਪਾਂ ਇਹਨੂੰ ਲਾਉਣਾ ਕਿਹੜੇ ਹਿਸਾਬ ਨਾਲ ਆ।
ਇਸ ਪਾਥੀ ਦੇ ਵਿੱਚ ਥੋੜ੍ਹਾ ਜਿਹਾ ਜਿਹੜਾ ਆਹ ਪਾਥੀ ਨੂੰ ਭੋਰ ਕੇ ਮੈਂ ਪਹਿਲਾਂ ਹੀ ਰੱਖ ਲਿਆ ਸੀਗਾ। ਹੁਣ ਇਹਨੂੰ ਪਾਥੀ ਨੂੰ ਭੋਰਨਾ ਕਿਵੇਂ ਆ? ਤੁਸੀਂ ਖੁਰਪੀ ਦਾ ਇਸਤੇਮਾਲ ਕਰ ਸਕਦੇ ਹੋ, ਪੇਚਕਸ ਦਾ, ਚਾਕੂ ਦਾ, ਜੋ ਵੀ ਤੁਸੀਂ ਇਹਦੇ ਵਿੱਚ ਮੋਰਾ ਕਰਨ ਵਾਸਤੇ। ਬਸ ਪਾਥੀ ਕੀ ਆ, ਟੁੱਟਣੀ ਨਹੀਂ ਚਾਹੀਦੀ। ਜੇ ਪਾਥੀ ਟੁੱਟ ਗਈ, ਫੇਰ ਆਪਣੀ ਤਕਨੀਕ ਜਿਹੜੀ ਸਫਲ ਨਹੀਂ ਹੈਗੀ। ਇਹਨੂੰ ਤੁਸੀਂ ਐਦਾਂ ਮੋਰਾ ਕਰ ਲੈਣਾ ਸਾਰੀ ਪਾਥੀ ਦੇ ਵਿੱਚ, ਜਿੰਨਾ ਵੀ ਤੁਸੀਂ ਇਹ ਚੀਜ਼ ਲਾਉਣਾ ਚਾਹੁੰਦੇ ਆ। ਥੋੜ੍ਹੀ ਤਕਨੀਕ ਔਖੀ ਜ਼ਰੂਰ ਆ, ਕਿਉਂਕਿ ਪਾਥੀ ਕਰੜੀ ਹੋਣ ਕਰਕੇ ਇਹਦੇ ਵਿੱਚ ਮੋਰਾ ਕਰਨਾ ਥੋੜ੍ਹਾ ਜਿਹਾ ਔਖਾ, ਪਰ ਜਦੋਂ ਇਹ ਤਕਨੀਕ ਸਫਲ ਹੋ ਗਈ ਤਾਂ ਤੁਸੀਂ ਆਪ ਹੀ ਕਹਿਣਾ ਵੀ ਬਾਈ ਨਜ਼ਾਰਾ ਆ ਗਿਆ। ਆ ਹੁਣ ਇਹਦੇ ਵਿੱਚ ਆਪਾਂ ਮੋਰਾ ਕਰਨ ਲੱਗਿਆ, ਕਿੰਨੀ ਪਾਥੀ ਭੁਰ ਗਈ ਆ, ਬਸ ਟੁੱਟਣ ਤੋਂ ਬਚਾਉਣਾ ਇਹਨੂੰ। ਇਹਦੇ ਵਿੱਚ ਮੋਰਾ ਤੁਸੀਂ ਜਿਹੜਾ ਵੀ ਬੀ ਲਾਉਣਾ ਚਾਹੁੰਦੇ ਆ, ਐਡਾ ਮੋਰਾ ਹੋ ਗਿਆ ਇਹਦੇ ਵਿੱਚ। ਹੁਣ ਇਹਦੇ ਵਿੱਚ ਦੋ ਤਿੰਨ ਕੱਦੂ ਦੇ ਬੀ ਵਧੀਆ ਲੱਗ ਜਾਣਗੇ। ਜਿਹੜੀ ਆਹ ਪਾਥੀ ਉੱਤੋਂ ਆਪਾਂ ਭੋਰੀ ਹੋਈ ਆ, ਇਹਨੂੰ ਚੰਗੀ ਤਰ੍ਹਾਂ ਬਰੀਕ ਕਰ ਲੈਣਾ ਹੱਥ ਦੇ ਨਾਲ, ਐਂ ਕਰਕੇ ਬਰੀਕ ਕਰ ਲਓ ਇਹਨੂੰ ਮਿੱਟੀ ਦੀ ਤਰ੍ਹਾਂ ਬਿਲਕੁਲ। ਜਦੋਂ ਬਰੀਕ ਹੋ ਗਈ, ਜਦੋਂ ਇਹਦੇ ਵਿੱਚ ਡਲਾ ਕੋਈ ਨਾ ਹੋਇਆ, ਇਹਨੂੰ ਦੂਜੀ ਵਾਰੀ ਪਾਥੀ ਦੇ ਵਿੱਚ ਭਰ ਲਓ ਐਂ ਕਰਕੇ। ਪਾਥੀ ਬਿਲਕੁਲ ਸੁੱਕੀ ਹੋਣੀ ਚਾਹੀਦੀ ਆ। ਪਾਥੀ ਦੇ ਵਿੱਚ ਚੰਗੀ ਤਰ੍ਹਾਂ ਭਰ ਕੇ ਇਹਦੇ ਉੱਪਰ ਜਿਹੜੇ ਵੀ ਬੀਜ, ਜਿਹੜੀ ਤਰ੍ਹਾਂ ਦੀ ਵੀ ਸਬਜ਼ੀ ਆਪਾਂ ਲਾਉਣੀ ਚਾਹੁੰਦੇ ਆ, ਇਹਦੇ ਵਿੱਚ ਦੋ ਤਿੰਨ ਕੱਦੂ ਦੇ ਬੀ ਵਧੀਆ ਲੱਗ ਜਾਣਗੇ। ਜ਼ਿਆਦੇ ਨਹੀਂ ਲਾਉਣੇ, ਕਿਉਂਕਿ ਫਿਰ ਜਦੋਂ ਜ਼ਿਆਦਾ ਲਾ ਦਾਂਗੇ ਬੱਲਾਂ ਸੰਘਣੀਆਂ ਹੋ ਜਾਣਗੀਆਂ ਤੇ ਫਿਰ ਕੀ ਆ, ਫਲ ਦੀ ਸਮੱਸਿਆ ਹੋ ਜਾਂਦੀ ਆ। ਤਿੰਨ ਚਾਰ ਬੱਲਾਂ ਪੱਕੀਆਂ ਲਾਓ, ਕਿਉਂਕਿ ਮੇਲ ਫੀਮੇਲ ਜਿਹੜੇ ਫੁੱਲ ਆ ਉਹ ਬੂਟੇ ਦੇ ਉੱਪਰ ਆਉਂਦੇ ਆ, ਉਹਦੇ ਨਾਲ ਹੀ ਆਪਣੇ ਜਿਹੜੇ ਬੂਟੇ ਆ ਫਲ ਦਿੰਦੇ ਆ, ਜਿਹੜੀ ਬੇਲ ਆ ਉਹ ਫਲ ਦਿੰਦੀ ਆ। ਇਹਦੇ ਵਿੱਚ ਆਹ ਚੀਜ਼ ਲਾਤੀ ਆ, ਚਾਰ ਬੀ ਲਾਤੇ ਆਪਾਂ ਕੱਦੂ ਦੇ। ਉਸ ਤੋਂ ਬਾਅਦ ਜਿਹੜੀ ਸਾਰਿਆਂ ਨਾਲੋਂ ਇੰਪੋਰਟੈਂਟ ਗੱਲ ਆ, ਕਲੀ ਪਾ ਦੇਣੀ। ਕਲੀ ਦਾ ਧਿਆਨ ਰੱਖਣਾ, ਕਲੀ ਜ਼ਿਆਦਾ ਮਾਤਰਾ ਦੇ ਵਿੱਚ ਨਹੀਂ ਪਾਉਣੀ। ਇਹ ਨਾ ਹੋਵੇ ਵੀ ਜ਼ਿਆਦਾ ਪਾ ਜਗੇ, ਫਿਰ ਕਈ ਵਾਰੀ ਕੀ ਆ ਵੀ ਉੱਗਰਦਾ ਨਹੀਂ ਜਾਂ ਮੱਚ ਜਾਂਦਾ ਹੋ ਕੇ। ਮਾੜੀ ਜਿਹੜੀ ਕਲੀ ਆ ਇਹ ਪਾਉਣੀ ਆ, ਮਾੜੀ ਮਾੜੀ ਕਲੀ ਪਾ ਕੇ ਇਹਦੇ ਉੱਪਰ, ਬੀ ਦੇ ਉੱਪਰ, ਤੇ ਉਸ ਤੋਂ ਬਾਅਦ ਅੱਧਾ ਚਮਚਾ ਮਾੜਾ ਮਾੜਾ ਪਾ ਦੇਣਾ ਇਹਦੇ ਉੱਪਰ ਫਟਕੜੀ ਦਾ। ਜਦੋਂ ਮਾੜਾ ਮਾੜਾ ਇਹਦੇ ਉੱਪਰ ਫਟਕੜੀ ਪਾਤੀ, ਉਸ ਤੋਂ ਬਾਅਦ ਪਾਉਣਾ ਗੁੜ ਦਾ ਘੋਲ। ਗੁੜ ਨੂੰ ਇਹਨੂੰ ਚੰਗੀ ਤਰ੍ਹਾਂ ਹਿਲਾ ਲੈਣਾ, ਕਿਉਂਕਿ ਗੁੜ ਕਈ ਵਾਰੀ ਥੱਲੇ ਬਹਿ ਜਾਂਦਾ। ਇਹਨੂੰ ਚੰਗੀ ਤਰ੍ਹਾਂ ਹਿਲਾ ਕੇ ਇਦਾਂ ਤੇ ਇਹਨੂੰ ਸਾਰੇ ਬੂਟੇ ਦੇ ਉੱਪਰ ਚੰਗੀ ਤਰ੍ਹਾਂ ਹੌਲੀ ਹੌਲੀ ਪਾ ਦੇਣਾ। ਬੀ ਨਹੀਂ ਹਿੱਲਣਾ ਚਾਹੀਦਾ, ਇਹ ਨਾ ਹੋਵੇ ਵੀ ਆਪਾਂ ਇੱਕ ਜਗ੍ਹਾ ਦੇ ਉੱਪਰ ਪਾ ਦਈਏ ਤੇ ਟੋਆ ਬਣ ਜੇ। ਪਾਣੀ ਜਦੋਂ ਚੰਗੀ ਤਰ੍ਹਾਂ ਥੱਲੇ ਜਾ ਵੜਿਆ, ਇਸ ਤਰ੍ਹਾਂ ਉਸ ਤੋਂ ਬਾਅਦ ਜਦੋਂ ਪਾਣੀ ਇਹਦੇ ਵਿੱਚ ਰਸ ਜਾਂਦਾ, ਥੱਲੇ ਪਾਥੀ ਦੇ ਵਿੱਚ ਜਾ ਵੜਦਾ, ਬੀ ਦੇ ਕੋਲ ਜਾ ਵੜਦਾ, ਤਾਂ ਥੋੜ੍ਹੀ ਥੋੜ੍ਹੀ ਤੂੜੀ ਪਾ ਦੇਣੀ ਇਹਦੇ ਉੱਪਰ, ਤਾਂ ਕਿ ਜਿਹੜੀ ਇਹਦੀ ਸਲਾਬ ਆ ਬਣੀ ਰਹੇ। ਤੂੜੀ ਪਾਉਣੀ ਕਦੇ ਨਹੀਂ ਭੁੱਲਣੀ। ਇਹ ਤਕਨੀਕ ਨੂੰ ਜਿਹੜੇ ਪੁਰਾਣੇ ਬਜ਼ੁਰਗ ਸੀਗੇ ਉਹ ਜ਼ਿਆਦਾ ਫੋਲੋ ਕਰਦੇ, ਉਹ ਸਫਲ ਵੀ ਹੁੰਦੇ ਸੀਗੇ। ਹੁਣ ਇਸ ਤੋਂ ਬਾਅਦ ਜੇ ਤਾਂ ਆਪਾਂ ਬੀ ਨੂੰ ਛਾਂ ਦੇ ਵਿੱਚ ਉਗਾਉਣਾ ਚਾਹੁੰਦੇ ਹਾਂ ਤਾਂ ਇਹਨੂੰ ਆਪਾਂ ਡਾਇਰੈਕਟ ਵੀ ਰੱਖ ਸਕਦੇ ਹਾਂ, ਤੇ ਜੇ ਆਪਾਂ ਆਪਣੇ ਕੋਲ ਛਾਂ ਹੈ ਨਹੀਂ ਗੀ ਵੀ ਆਪਾਂ ਓਪਨ ਦੇ ਵਿੱਚ ਲਾਉਣਾ ਚਾਹੁੰਦੇ ਹਾਂ, ਜਿਵੇਂ ਆਪਾਂ ਗਾਰਡਨ ਦੇ ਵਿੱਚ ਲਾਉਣੇ ਚਾਹੁੰਦੇ ਹਾਂ, ਤਾਂ ਇੱਕ ਹੋਰ ਪਾਥੀ ਲੈਣੀ, ਇਸ ਪਾਥੀ ਨੂੰ ਇਹਦੇ ਉੱਤੇ ਐਂ ਕਰਕੇ ਰੱਖ ਦੇਣਾ। ਜਦੋਂ ਪਾਥੀ ਨੂੰ ਇਹਦੇ ਉੱਪਰ ਐਂ ਕਰਕੇ ਰੱਖਤਾ, ਇਹ ਪਾਥੀ 4 ਦਿਨ ਇਹਦੇ ਉੱਪਰ ਹੋਣੀ ਚਾਹੀਦੀ ਆ, ਕਿਉਂਕਿ ਉਸ ਤੋਂ ਬਾਅਦ ਜਿਹੜਾ ਬੀ ਆ ਥੋੜ੍ਹਾ ਥੋੜ੍ਹਾ ਪੁੰਗਰਨਾ ਸ਼ੁਰੂ ਹੋ ਜਾਊਗਾ, ਬੀ ਨੇ ਆਪਦਾ ਜਿਹੜਾ ਪ੍ਰੋਸੈਸ ਆ ਉਹ ਚਾਲੂ ਕਰ ਦੇਣਾ। ਹੁਣ ਤੁਹਾਨੂੰ ਇਹਨੂੰ ਗਾਰਡਨ ਦੇ ਵਿੱਚ ਕਿਹੜੇ ਹਿਸਾਬ ਨਾਲ ਲਾਉਣਾ ਉਹ ਮੈਂ ਤੁਹਾਨੂੰ ਦੱਸਦਾ, ਆ ਜਾਓ। ਦਰਸ਼ਕੋ, ਜਦੋਂ ਇਹ ਪਾਥੀ ਨੂੰ ਜਿਹੜੇ ਬੀ ਵਿੱਚ ਲਾਏ ਹੋਏ ਆ ਇਹਨੂੰ ਗਾਰਡਨ ਦੇ ਵਿੱਚ ਲਾਉਣਾ, ਤਾਂ ਜਿਹੜਾ ਆਲੇ ਦੁਆਲੇ ਆਹ ਜਿਵੇਂ ਘਾਹ ਮੁਰਕਾ, ਪਹਿਲਾਂ ਇਹਨੂੰ ਪੱਟ ਲੈਣਾ, ਚੰਗੀ ਤਰ੍ਹਾਂ ਇਹਨੂੰ ਸਾਫ਼ ਕਰ ਲੈਣਾ। ਇਹਦਾ ਆਲਾ ਦੁਆਲਾ ਬਿਲਕੁਲ ਸਾਫ਼ ਹੋਣਾ ਚਾਹੀਦਾ, ਇਹ ਨਾ ਹੋਵੇ ਵੀ ਇਹਨੂੰ ਉੱਗਰਦੇ ਨੂੰ ਸੁੰਡੀ ਖਾ ਜੇ। ਚੰਗੀ ਤਰ੍ਹਾਂ ਟੋਆ ਕਰ ਲੈਣਾ। ਚੰਗੀ ਤਰ੍ਹਾਂ ਟੋਆ ਕਰਨ ਤੋਂ ਬਾਅਦ, ਆਹ ਟੋਆ ਕਰ ਲਿਆ ਆਪਾਂ, ਮਿੱਟੀ ਨੂੰ ਕਰ ਦੇਣਾ ਸਾਈਡ। ਜਿਹੜੇ ਵੀ ਵਿੱਚ ਕਈ ਵਾਰ ਗਾਰਡਨ ਦੇ ਵਿੱਚ ਲਿਫਾਫੇ ਵਗੈਰਾ ਪਏ ਹੁੰਦੇ, ਉਹਨੂੰ ਚੰਗੀ ਤਰ੍ਹਾਂ ਸਾਫ਼ ਕਰਨਾ। ਗਾਰਡਨ ਬਿਲਕੁਲ ਸਾਫ਼ ਹੋਣਾ ਚਾਹੀਦਾ। ਚੰਗੀ ਤਰ੍ਹਾਂ ਟੋਆ ਕਰਨ ਤੋਂ ਬਾਅਦ ਇਸ ਪਾਥੀ ਨੂੰ ਇਹਦੇ ਵਿੱਚ ਰੱਖ ਦੇਣਾ, ਜਮਾਂ ਧਰਤੀ ਦੇ ਲੇਵਲ ਤੇ ਕਰ ਦੇਣਾ। ਉਸ ਤੋਂ ਬਾਅਦ ਸਾਈਡਾਂ ਤੇ ਪਾ ਦੇਣੀ ਮਿੱਟੀ। ਮਿੱਟੀ ਚਾਹੇ ਆਪਣੀ ਰੇਤਲੀ ਆ, ਚਾਹੇ ਰੋੜਾਂ ਵਾਲੀ ਆ, ਚਾਹੇ ਜਿਵੇਂ ਦੀ ਵੀ ਮਰਜ਼ੀ ਆ। ਕਈ ਵਾਰੀ ਘਰਾਂ ਦੇ ਵਿੱਚ ਕੀ ਆ, ਸਲਾਬੀ ਜਿਹੀ ਮਿੱਟੀ ਹੁੰਦੀ ਆ, ਸਲਾਬ ਹੋਣ ਕਰਕੇ ਐਂ ਕਰਕੇ ਨੱਪ ਦੇਣਾ ਤੇ ਪਾਥੀ ਨੂੰ ਇਹਦੇ ਉੱਪਰ ਪਏ ਰਹਿਣ ਦੇਣਾ। ਪਾਣੀ ਚੰਗੀ ਤਰ੍ਹਾਂ ਬਾਲਟੀ, ਡੇਢ ਬਾਲਟੀ ਦੀ ਪਾਣੀ ਆਲੇ ਦੁਆਲੇ ਪਾ ਦੇਣਾ, ਪਾਥੀ ਦੇ ਉੱਤੇ ਪਾਣੀ ਨਹੀਂ ਪਾਉਣਾ। ਟਾਈਮ ਟੂ ਟਾਈਮ ਇਹਨੂੰ ਪਾਣੀ ਪਾਉਂਦੇ ਰਹੋ। ਖਾਦ ਦੀ ਜਿੰਨਾ ਚਿਰ ਬੂਟਾ ਨਹੀਂ ਉੱਗਰਦਾ, ਓਨਾ ਚਿਰ ਪੌਦੇ ਨੂੰ ਕੋਈ ਜ਼ਰੂਰਤ ਨਹੀਂ ਹੈਗੀ। ਜਦੋਂ ਪੌਦਾ 2 ਜਾਂ 3 ਮਹੀਨਿਆਂ ਦਾ ਹੋ ਗਿਆ, ਉਸ ਤੋਂ ਬਾਅਦ ਕਿਹੜੀ ਖਾਦ ਪਾਉਣੀ ਹੈ, ਕੀ ਕੀ ਕਰਨਾ, ਉਹ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਦੱਸਾਂਗੇ। ਜੇਕਰ ਵੀਡੀਓ ਤੁਹਾਨੂੰ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਕਰਿਓ। ਧੰਨਵਾਦ।